S M Z news ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ ਹਾਂ। Punjab ਦੇ ਵਿੱਚ ਇੱਕ ਬਦਲਾਅ ਆਇਆ। ਬਦਲਾਅ ਕੀ ਆਇਆ ਕਿ Aam Aadmi Party ਸੱਤਾ ਵਿੱਚ ਆਈ। ਸੱਤਾ 'ਚ ਇਹ ਕਹਿ ਕੇ ਆਈ ਕਿ ਅਸੀਂ ਰਵਾਇਤੀ ਪਾਰਟੀਆਂ ਨਾਲੋਂ ਕੁਝ ਵੱਖਰਾ ਦਵਾਂਗੇ। ਤੁਸੀਂ ਜਾਣਦੇ ਹੋਣੇ ਹੋ, ਵੋਟਾਂ ਦੇ ਵਿੱਚ ਕਈ ਗਰੰਟੀਆਂ ਦਿੱਤੀਆਂ ਗਈਆਂ ਸੀ, ਜਿਵੇਂ ਬਿਜਲੀ ਦੀ ਗਰੰਟੀ, ਪਾਣੀ ਦੀ ਗਰੰਟੀ, ਸਿਹਤ ਦੀ ਗਰੰਟੀ, ਸਿੱਖਿਆ ਦੀ ਗਰੰਟੀ। ਉਹਨਾਂ ਵਿੱਚੋਂ ਇੱਕ ਪਹਿਲੀ ਗਰੰਟੀ ਸੀ ਜਿਹੜੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਸਰਕਾਰ ਬਣਦੇ ਸਾਰ ਹੀ ਪੂਰੀ ਕਰ ਦਿਆਂਗੇ, ਉਹ ਸੀ ਬਿਜਲੀ ਦੀ ਗਰੰਟੀ, ਕਿ ਜਿਹੜੇ ਬਿੱਲ ਨੇ ਤੁਹਾਡੇ ਉਹ ਮੁਆਫ ਆਇਆ ਕਰਨਗੇ, ਛੇ ਸੌ ਯੂਨਿਟ ਤੁਹਾਡੀ ਮਾਫ ਹੋਏਗੀ। ਉਹਦੇ ਵਿੱਚ ਥੋੜਾ ਜਿਹਾ ਕਿਲੋਵਾਟ ਦਾ ਤੇ ਉਸ ਚੀਜ਼ ਦਾ ਸਿਸਟਮ ਸੀਗਾ, ਪਰ ਛੇ ਸੌ ਯੂਨਿਟ ਵਾਲੇ ਦਾ ਜਿਹੜਾ ਬਿਜਲੀ ਦਾ ਬਿ- ਬਿੱਲ ਹੈ ਉਹ ਜ਼ੀਰੋ ਆਇਆ ਕਰੇਗਾ। ਜੋ ਛੇ ਸੌ ਯੂਨਿਟ ਫੂਕਦਾ ਹੈ ਉਹਦਾ ਸ- ਜ਼ੀਰੋ ਆਏਗਾ, ਜੋ ਉਸ ਤੋਂ ਉੱਪਰ ਜਾਂਦਾ ਹੈ ਤਾਂ ਉਸ ਦਾ ਕ੍ਰਾਈਟੀਰੀਆ ਜੋ ਹੈਗਾ ਉਹ ਸਾਰਾ ਸਰਕਾਰ ਨੇ ਦੱਸਿਆ ਗਿਆ। ਅੱਜ ਕਈ ਥਾਵੇਂ ਬਿੱਲ ਆਏ ਨੇ, ਕੱਲ ਕਈ ਥਾਵੇਂ ਬਿੱਲ ਆਏ ਨੇ, ਤਾਂ ਲੋਕਾਂ ਦੇ ਅਲੱਗ-ਅਲੱਗ ਰਿਐਕਸ਼ਨਸ ਆ ਰਹੇ ਨੇ। ਲੋਕਾਂ ਵੱਲੋਂ ਲ- ਆਪਣੀਆਂ ਵੀਡੀਓ ਪੋਸਟ ਕੀਤੀਆਂ ਜਾ ਰਹੀਆਂ ਨੇ, ਇੰਸਟਾ ਤੇ ਪੋਸਟ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਪੋਸਟ ਕਰਕੇ ਦੱਸਿਆ ਜਾ ਰਿਹਾ ਕਿ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ। ਅੱਜ ਹਰਭਜਨ ਸਿੰਘ ਈਟੀਓ ਵੀ ਲਾਈਵ ਹੋਏ, ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ, ਉਹਦੇ ਵਿੱਚ ਕਿਹਾ ਕਿ ਪਚਾਸੀ ਪ੍ਰਤੀਸ਼ਤ, ਉਹ ਕਹਿ ਰਹੇ ਨੇ ਕਿ ਪਚਾਸੀ ਪਰਸੈਂਟ ਅਸੀਂ ਲੋਕਾਂ ਦੇ ਬਿੱਲ ਜ਼ੀਰੋ ਕਰ ਦਿੱਤੇ ਨੇ, ਕਿਉਂਕਿ ਛੇ ਸੌ ਯੂਨਿਟ ਦੇ ਅੰਡਰ ਰਹਿ ਕੇ ਲੋਕਾਂ ਨੇ ਯੂਨਿਟਾਂ ਦਾ ਜਿਹੜੀ ਅ, ਇਸਤੇਮਾਲ ਆ ਉਹ ਕੀਤਾ ਆ ਤੇ ਅਸੀਂ ਉਹਨਾਂ ਨੂੰ ਜਿਹੜੀ ਗਾਰੰਟੀ ਦਿੱਤੀ ਸੀ ਉਹ ਪੂਰੀ ਕਰ ਦਿੱਤੀ ਆ। ਵਿਰੋਧੀ ਪਾਰਟੀਆਂ ਵੀ ਇਸ ਉੱਪਰ ਤੰਜ ਕੱਸ ਰਹੀਆਂ ਨੇ। ਵਿਰੋਧੀ ਪਾਰਟੀਆਂ ਸ਼ਰਾਬ ਦੀ ਨੀਤੀ ਨੂੰ ਲੈ ਕੇ ਕਿਤੇ ਨਾ ਕਿਤੇ Aam Aadmi Party ਨੂੰ ਘੇਰਦੀਆਂ ਦਿਖਾਈ ਦੇ ਰਹੀਆਂ ਨੇ, ਪਰ ਲੋਕਾਂ ਦਾ ਧਿਆਨ ਵਿਰੋਧੀ ਪਾਰਟੀਆਂ ਵੱਲ ਨਾ ਹੋ ਕੇ ਸੱਤਾਧਾਰੀ ਪਾਰਟੀ ਵੱਲ ਹੈ ਕਿ ਸੱਤਾਧਾਰੀ ਪਾਰਟੀ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰ ਰਹੀ ਹੈ ਕਿ ਨਹੀਂ ਕਰ ਰਹੀ। ਪਰ ਜਿੱਥੋਂ ਤੱਕ ਦੇਖਿਆ ਜਾਵੇ, ਭ੍ਰਿਸ਼ਟਾਚਾਰ ਦੀ ਮ- ਮਸਲੇ ਹੋਣ, ਅ, ਜਿਵੇਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ, ਪਹਿਲਾਂ ਧਰਮ ਸਿੰਘ ਸਾ- ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕੀਤਾ ਗਿਆ, ਹੁਣ ਹੋਰ ਕਈ ਅਜਿਹੇ ਮੰਤਰੀ ਨੇ ਤੇ ਜਿਹੜੇ ਕੈਬਨਿਟ ਮੰਤਰੀ ਰਹੇ ਨੇ ਜਾਂ ਐਮਐਲਏ ਰਹੇ ਨੇ, ਜਿਨ੍ਹਾਂ ਉੱਪਰ ਇਲਜ਼ਾਮ ਲੱਗੇ ਸੀ, ਉਹਨਾਂ ਦੇ ਉੱਪਰ ਜਿਹੜੀ ਨਿਗਾਹ ਹੈ ਉਹ ਕ- ਤਕੜੀ ਕਰ ਦਿੱਤੀ ਗਈ ਹੈ। ਉਹਨਾਂ ਉੱਪਰ ਨਿਗਾਹ ਰੱਖੀ ਜਾ ਰਹੀ ਹੈ ਤੇ ਉਹਨਾਂ ਦੀਆਂ ਫਾਈਲਾਂ ਖੋਲੀਆਂ ਜਾ ਰਹੀਆਂ ਨੇ ਕਿ ਕੁਛ ਨਾ ਕੁਛ ਉਹਨਾਂ ਨੂੰ ਮਿਲੇ ਤੇ ਉਹ ਉਹਨਾਂ ਉੱਪਰ ਕਾਰਵਾਈ ਕਰਨ। ਹਾਲਾਂਕਿ ਵਿਰੋਧੀ ਪਾਰਟੀਆਂ ਇਸ ਨੂੰ ਬਦਲੇ ਦੀ ਰਾਜਨੀਤੀ ਦੱਸ ਰਹੀਆਂ ਨੇ, ਪਰ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਜਿਸ ਕਿਸੇ ਨੇ ਇੱਕ ਰੁਪਈਏ ਦਾ ਵੀ ਘਪਲਾ ਕੀਤਾ ਹੈ, ਅਸੀਂ ਉਸ ਨੂੰ ਨਹੀਂ ਬਖਸ਼ਾਂਗੇ। ਜ਼ੀਰੋ ਟੋਲਰੈਂਸ, ਜ਼ੀਰੋ ਟੋਲਰੈਂਸ ਨਾਲ ਸਰਕਾਰ ਚੱਲੇਗੀ। ਅਸੀਂ ਕੁਛ ਵੀ ਬਰਦਾਸ਼ਤ ਨਹੀਂ ਕਰਨਾ, ਭ੍ਰਸ਼ਟਾਚਾਰ ਤਾਂ ਬਰਦਾਸ਼ਤ ਬਿਲਕੁਲ ਨਹੀਂ ਕਰਨਾ। ਪਿਛਲੇ ਬੀਤੇ ਸਮੇਂ ਦੌਰਾਨ ਵਿਜੇ ਸਿੰਗਲਾ ਨੂੰ ਉਹਨਾਂ ਨੇ ਸਸਪੈਂਡ ਕੀਤਾ ਸੀ, ਖੁਦ ਦੇ ਐਮਐਲਏ ਸੀਗੇ, ਮ- ਕੈਬਨਿਟ ਵਜ਼ੀਰ ਵੀ ਉਹਨਾਂ ਨੂੰ ਅ, ਲਗਾਇਆ ਗਿਆ, ਸਿਹਤ ਮੰਤਰੀ ਲਗਾਇਆ ਗਿਆ ਸੀਗਾ, ਉਹਨਾਂ ਨੂੰ ਇਹਨਾਂ ਨੇ ਲਾਂਭੇ ਕਰ ਦਿੱਤਾ ਸੀ, ਆਪਣੀ ਪਾਰਟੀ ਚੋਂ ਹੀ ਅ, ਬਾਹਰ ਕਰ ਦਿੱਤਾ ਸੀਗਾ। ਉਸ ਤਰ੍ਹਾਂ ਹੀ ਚੱਲਦੇ ਆ, ਜਿਹੜਾ ਬਿਜਲੀ ਦਾ ਹੈ ਜ਼ੀਰੋ ਦਾ ਬਿੱਲ ਆਉਣ ਦਾ ਲੋਕਾਂ ਦੇ ਰਿਐਕਸ਼ਨ ਅਲੱਗ-ਅਲੱਗ ਆ ਰਹੇ ਨੇ। ਕਮੈਂਟਸ ਕਰਕੇ ਤੁਸੀਂ ਵੀ ਦੱਸਣਾ ਕਿ ਤੁਹਾਡਾ ਜਿਹੜਾ ਬਿੱਲ ਹੈ ਉਹ ਬਿਜਲੀ ਦਾ ਜ਼ੀਰੋ ਆਇਆ ਹੈ ਜਾਂ ਨਹੀਂ ਆਇਆ, ਜੇ ਆਇਆ ਤਾਂ ਕਿੰਨਾ ਆਇਆ, ਅਗਰ ਤੁਹਾਡਾ ਬਿੱਲ ਜ਼ਿਆਦਾ ਆਇਆ ਜਾਂ ਘੱਟ ਆਇਆ, ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇੱਕ ਆਪ- ਇਹ ਸਾਰਾ ਕੁਝ ਆਪਣੇ ਕਮੈਂਟਾਂ ਰਾਹੀਂ S M Z news ਨੂੰ ਭੇਜੋ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਕਿ ਕਿੱਥੇ ਕਿੱਥੇ ਕੀ ਕੀ ਬਿੱਲ ਆ ਰਹੇ ਨੇ ਤੇ ਕਿੰਨੇ ਕਿੰਨੇ ਬਿੱਲ ਆ ਰਹੇ ਨੇ। S M Z news ਦੇ ਲਈ ਤੁਹਾਡਾ ਧੰਨਵਾਦ।